Autism ਨੂੰ ਲੈ ਕੇ ਸਿੱਖ ਪਰਿਵਾਰਾਂ ਦਿਆਂ ਬੱਚਿਆਂ ਦੇ ਉੱਪਰ ਇੱਕ ਰਿਸਰਚ ਜਿਹੜੀ ਹੈ ਕੀਤੀ ਗਈ ਹੈ ਤੇ ਉਹ ਕਾਫੀ ਲਾਹੇਵੰਦ ਵੀ ਹੋ ਸਕਦੀ ਹੈ। Autism ਇੱਕ ਨਿਊਰੋ ਡਿਵੈਲਪਮੈਂਟ ਡਿਸਆਰਡਰ ਹੈ, ਜਿਸ ਦੇ ਵਿੱਚ ਬੱਚਿਆਂ ਦੇ ਦਿਮਾਗੀ ਵਿਕਾਸ ਤੇ ਅਸਰ ਪੈਂਦਾ ਹੈ। ਬਲਜੀਤ ਘੁੰਮਣ, ਜੋ Sikhs for Autism ਦੇ ਸੰਸਥਾਪਕ ਹਨ, ਜੋ ਕਿ ਲੰਬੇ ਸਮੇਂ ਤੋਂ ਇਸ ਤੇ ਕੰਮ ਕਰ ਰਹੇ ਹਨ, ਤੇ ਉਹਨਾਂ ਨੇ ਦੱਸਿਆ ਕਿ Autism ਬਾਰੇ ਸਿੱਖ ਭਾਈਚਾਰੇ ਦੇ ਵਿੱਚ ਖੁੱਲ੍ਹ ਕੇ ਗੱਲ ਕਰਨ ਦੀ ਇਹ ਕੈਨੇਡਾ ਦੇ ਵਿੱਚ ਪਹਿਲੀ ਕੋਸ਼ਿਸ਼ ਸੀ। ਇਸ ਰਿਸਰਚ ਰਾਹੀਂ ਬਹੁਤ ਸਾਰੇ ਸਿੱਖ ਪਰਿਵਾਰਾਂ ਨੇ ਆਪਣੇ Autism ਵਾਲੇ ਬੱਚਿਆਂ ਦੇ ਨਾਲ ਜੁੜੀਆਂ ਜ਼ਿੰਦਗੀ ਦੀਆਂ ਹਕੀਕਤਾਂ ਅਤੇ ਚੁਣੌਤੀਆਂ ਨੂੰ ਸਾਂਝਾ ਕੀਤਾ।
Autism ਇੱਕ ਨਿਊਰੋਲੋਜੀਕਲ ਡਿਸਆਰਡਰ ਹੈ, ਬ੍ਰੇਨ ਫੰਕਸ਼ਨਿੰਗ ਦਾ ਡਿਫਰੈਂਸ ਹੈ। ਮੈਡੀਕਲ ਕਮਿਊਨਿਟੀ ਹੈ, ਹਜੇ ਉਹਨਾਂ ਕੋਲ ਕੋਈ ਕੰਕਰੀਟ ਇਨਫੋਰਮੇਸ਼ਨ ਨਹੀਂ ਹੈ ਕਿ Autism ਦਾ ਜਿਹੜਾ ਗਰਾਸ ਰੂਟ ਰੀਜ਼ਨ ਕੀ ਹੈ। ਇਹਦੇ ਉੱਤੇ ਰਿਸਰਚ ਹੋ ਰਹੀ ਹੈ, ਪਰ ਕਾਫੀ ਰਿਸਰਚ ਹੋਣ ਵਾਲੀ ਹੈ। Autism and Disability, Developmental Disability Research Group ਹੈ ਕੁਈਨਜ਼ ਯੂਨੀਵਰਸਿਟੀ ਦਾ, ਉਹਨਾਂ ਦੇ ਨਾਲ ਅਸੀਂ ਕੋਲੈਬੋਰੇਸ਼ਨ ਕਰਕੇ Sikhs for Autism ਦੀ ਇਹ ਰਿਸਰਚ ਕੀਤੀ ਹੈ ਔਰ ਸਾਨੂੰ ਤਕਰੀਬਨ 2 ਸਾਲ ਲੱਗ ਗਏ ਇਹ ਰਿਸਰਚ ਪੂਰੀ ਕਰਨ ਨੂੰ।
ਬਲਜੀਤ ਘੁੰਮਣ ਦੱਸਦੇ ਹਨ ਕਿ ਇਸ ਸਫ਼ਰ ਦੌਰਾਨ ਕਈ ਮੁਸ਼ਕਲਾਂ ਆਈਆਂ। ਸਭ ਤੋਂ ਵੱਡੀ ਚੁਣੌਤੀ ਇਹ ਸੀ ਕਿ ਕਈ ਪਰਿਵਾਰ ਸ਼ੁਰੂ ਦੇ ਵਿੱਚ ਆਪਣੀ ਗੱਲ ਕਹਿਣ ਤੋਂ ਝਿਜਕਦੇ ਸਨ। Autism ਬਾਰੇ ਚੁੱਪੀ ਕਾਰਨ ਲੋਕ ਆਪਣਾ ਅਨੁਭਵ ਸਾਂਝਾ ਕਰਨ ਤੋਂ ਗੁਰੇਜ਼ ਕਰਦੇ ਸਨ।
ਔਰ ਜਿਹੜੀ ਦਿੱਕਤ ਇਹ ਆ ਰਹੀ ਸੀਗੀ ਸਾਨੂੰ ਕਿ ਕਮਿਊਨਿਟੀ ਵੱਲੋਂ ਜਿਹੜੀ ਪਾਰਟਿਸਪੇਸ਼ਨ ਹੈ, ਉਹਦੇ ਵਿੱਚ ਇੱਕ ਝਿਜਕ ਸੀਗੀ।
ਰਿਸਰਚ ਦੌਰਾਨ ਮਾਪਿਆਂ ਦੇ ਵੱਲੋਂ ਵੀ ਚਿੰਤਾਵਾਂ ਜ਼ਾਹਿਰ ਕੀਤੀਆਂ ਗਈਆਂ ਹਨ, ਜਿਵੇਂ ਕਿ ਧਾਰਮਿਕ ਸਥਾਨਾਂ ਨੂੰ ਐਸਾ ਮਾਹੌਲ ਬਣਾਉਣਾ ਚਾਹੀਦਾ ਹੈ ਜੋ ਹਰ ਬੱਚੇ ਲਈ ਸਹਾਇਕ ਹੋਵੇ। ਇਸ ਲਈ ਫਰੈਂਡਲੀ ਕਮਰੇ ਹੋਣੇ ਚਾਹੀਦੇ ਹਨ ਅਤੇ ਸਟਾਫ ਨੂੰ Autism ਸੰਬੰਧੀ ਜਾਣਕਾਰੀ ਹੋਣੀ ਚਾਹੀਦੀ ਹੈ।
ਕਿ ਜਿਹੜੇ ਰਿਲੀਜੀਅਸ ਸਪੇਸਿਸ ਨੇ ਔਰ ਸਿੱਖ ਧਰਮ ਦੇ ਵਿੱਚ ਗੁਰਦੁਆਰਾ ਸਾਹਿਬ, ਉਹ ਇਨਕਲੂਸਿਵ ਚਾਹੀਦੇ ਨੇ। ਬਹੁਤ ਪੇਰੈਂਟਸ ਨੇ ਇਹ ਜ਼ਾਹਿਰ ਕੀਤਾ ਹੈ ਕਿ ਅਸੀਂ ਆਪਣੇ ਔਟਿਸਟਿਕ ਬੱਚੇ ਨੂੰ ਲੈ ਕੇ ਗੁਰਦੁਆਰਾ ਸਾਹਿਬ ਨਹੀਂ ਜਾ ਪਾਉਂਦੇ। ਔਰ ਮੈਂ ਸਮਝਦਾ ਕਿ ਸਿਰਫ ਗੁਰਦੁਆਰਾ ਸਾਹਿਬ ਹੀ ਨਹੀਂ, ਜਿੰਨੇ ਵੀ ਹੋਰ ਰਿਲੀਜੀਅਸ ਸਪੇਸਿਸ ਨੇ, ਉਹਨਾਂ ਦੇ ਉੱਤੇ ਵੀ ਇਹ ਸ਼ਾਇਦ ਲਾਗੂ ਹੁੰਦਾ ਹੋਵੇ। ਐਸੇ ਕਮਰੇ ਹੋਣੇ ਚਾਹੀਦੇ ਨੇ, ਸੈਂਸਰੀ ਜਿਹੜੇ ਫਰੈਂਡਲੀ ਕਮਰੇ ਹੋਣੇ ਚਾਹੀਦੇ ਨੇ ਕਿ ਜਿੱਥੇ ਪੇਰੈਂਟਸ ਆਪਣੇ ਔਟਿਸਟਿਕ ਬੱਚਿਆਂ ਨੂੰ ਲੈ ਕੇ ਜਾ ਸਕਣ ਜੇ ਉਹਨਾਂ ਨੂੰ ਜ਼ਰੂਰਤ ਪਵੇ।
ਦੱਖਣੀ ਏਸ਼ੀਆਈ ਜਾਂ ਸਿੱਖ ਭਾਈਚਾਰੇ ਦੇ ਵਿੱਚ Autism ਬਾਰੇ ਪਹਿਲਾਂ ਕਾਫੀ ਡਾਟਾ ਦੀ ਘਾਟ ਸੀ, ਪਰ ਇਹ ਨਵੀਂ ਰਿਸਰਚ ਦਰਸਾਉਂਦੀ ਹੈ ਕਿ ਅਜੇ ਵੀ ਕਿੰਨਾ ਵਧੇਰੇ ਕੰਮ ਕਰਨ ਦੀ ਲੋੜ ਹੈ। ਇਸ ਰਿਸਰਚ ਨੇ ਪੰਜ ਗੈਪਸ ਨੂੰ ਪਹਿਚਾਣਿਆ ਹੈ, ਜਿਵੇਂ ਕਿ ਜਾਣਕਾਰੀ ਅਤੇ ਜਾਗਰੂਕਤਾ ਦੀ ਕਮੀ, ਸੱਭਿਆਚਾਰਕ ਸਹਾਇਤਾ ਗਰੁੱਪਾਂ ਦੀ ਘਾਟ, ਭਾਸ਼ਾ, ਪਾਲਿਸੀ ਦੇ ਵਿੱਚ ਸੁਧਾਰ ਦੀ ਲੋੜ।
ਸਿੱਖ ਕਮਿਊਨਿਟੀ ਖਾਸ ਕਰ, ਇਹਦੇ ਉੱਤੇ ਕੋਈ ਵੀ ਐਸਾ ਡੇਟਾ ਨਹੀਂ ਸੀ ਸਾਡੇ ਕੋਲ ਜਿਹੜਾ ਕਿ ਅਸੀਂ ਪ੍ਰੋਵਾਈਡ ਕਰ ਸਕੀਏ। ਗੈਪਸ ਆਇਡੈਂਟੀਫਾਈ ਹੋਏ ਨੇ, ਉਹਨਾਂ ਦੇ ਵਿੱਚ ਇਹ ਹੈ ਕਿ ਅਵੇਅਰਨੈਸ ਔਰ ਐਜੂਕੇਸ਼ਨ ਦੀ ਜ਼ਰੂਰਤ ਹੈ ਔਰ ਹੋਰ ਹੋਣੀ ਚਾਹੀਦੀ ਹੈ, ਔਰ ਕਿ ਜਿਹੜੇ ਕਲਚਰਲੀ ਸਪੈਸੀਫਿਕ ਸਪੋਰਟ ਗਰੁੱਪਸ ਨਹੀਂ ਹੈਗੇ, ਬਹੁਤ ਥੋੜ੍ਹੇ ਨੇ, ਬਹੁਤ ਰੇਅਰ ਨੇ। ਉਸ ਤੋਂ ਬਾਅਦ ਲੈਂਗੁਏਜ ਦੀ ਗੱਲ, ਜਿਵੇਂ ਲੈਂਗੁਏਜ ਐਕਸੈਸਿਬਿਲਿਟੀ, ਪਾਲਿਸੀ ਇੰਪਰੂਵਮੈਂਟਸ, ਕਿ ਜਿਹੜੇ ਸਾਡੇ ਪੋਲੀਟੀਸ਼ੀਅਨਸ ਨੇ ਜਾਂ ਸਾਡੀਆਂ ਮੈਡੀਕਲ ਇੰਸਟੀਟਿਊਸ਼ਨਸ ਨੇ ਜਿਹੜੇ ਪਾਲਿਸੀਜ਼ ਬਣਾਉਂਦੇ ਨੇ, ਉਹਨਾਂ ਦੇ ਵਿੱਚ ਕਲਚਰਲ ਸਪੈਸੀਫਿਕ ਔਰ ਕਲਚਰਲੀ ਸੈਂਸਿਟਿਵ ਪਾਲਿਸੀਜ਼ ਜਿਹੜੀਆਂ ਨੇ ਉਹ ਬਣਾਈਆਂ ਜਾਣ।
ਬਲਜੀਤ ਘੁੰਮਣ ਮੁਤਾਬਕ ਜਦ ਉਹਨਾਂ ਦੀ ਬੇਟੀ ਛੋਟੀ ਸੀ ਤਾਂ ਭਾਈਚਾਰੇ ਦੇ ਵਿੱਚ Autism ਨਾਲ ਸੰਬੰਧਿਤ ਸਹਾਇਤਾ ਅਤੇ ਸਰੋਤਾਂ ਦੀ ਬਹੁਤ ਘਾਟ ਸੀ, ਪਰ ਹੁਣ ਨਵੀਂ ਰਿਸਰਚ ਨੀਤੀਆਂ ਬਣਾਉਣ ਦੇ ਵਿੱਚ ਮਦਦਗਾਰ ਸਾਬਿਤ ਹੋਵੇਗੀ।
ਜਦੋਂ ਮੇਰੀ ਬੇਟੀ ਨੂੰ Autism ਦਾ ਡਾਇਗਨੋਸਿਸ ਮਿਲਦਾ ਹੈ, ਜਦੋਂ 7 ਸਾਲ ਦੀ ਸੀ, 6-7 ਸਾਲ ਦੀ, ਤਾਂ ਉਸ ਟਾਈਮ ਸਾਨੂੰ ਕਮਿਊਨਿਟੀ ਦੇ ਵਿੱਚ ਰਿਸੋਰਸਿਸ ਨਹੀਂ ਸੀ ਮਿਲ ਰਹੇ। ਸੋ ਉਹਦੇ ਵਿੱਚ ਕਾਫੀ ਫਰਕ ਪਿਆ ਹੈ। ਰਿਸੋਰਸਿਸ ਹੈਗੇ ਨੇ, ਪਰ ਜਿਹੜੀ ਇਹ ਰਿਸਰਚ ਹੈ ਇਹਦੇ ਬੇਸ ਦੇ ਉੱਤੇ ਹੁਣ ਕੀ ਹੋਏਗਾ ਕਿ ਇਹ ਹੁਣ ਸਾਡੇ ਕੋਲ ਇੱਕ ਡੇਟਾ ਹੈ ਜਿਹੜਾ ਕਿ ਪਾਲਿਸੀ ਮੇਕਿੰਗ ਦੇ ਵਿੱਚ ਔਰ ਸਰਵਿਸਿਜ਼ ਪ੍ਰੋਵਾਈਡਿੰਗ ਜਿਹੜੀ ਕਰਨੀ ਹੈ ਉਹਦੇ ਵਿੱਚ ਹੈਲਪ ਕਰੇਗੀ।
Sikhs for Autism Ontario Autism Coalition the education committee ਦੇ ਵਿੱਚ ਸ਼ਾਮਲ ਹੋ ਕੇ ਸਿੱਖ ਅਤੇ ਦੱਖਣੀ ਏਸ਼ੀਆਈ ਭਾਈਚਾਰੇ ਦੀਆਂ ਚੁਣੌਤੀਆਂ ਨੂੰ ਅੱਗੇ ਲੈ ਕੇ ਜਾਂਦੇ ਹਨ ਅਤੇ ਬਲਜੀਤ ਘੁੰਮਣ ਨੇ ਇਹ ਵੀ ਦੱਸਿਆ ਕਿ ਮਾਪੇ ਹੀ ਅਸਲ ਦੇ ਵਿੱਚ ਬੱਚਿਆਂ ਦੀ ਐਡਵੋਕੇਸੀ ਕਰ ਸਕਦੇ ਹਨ।
ਪੇਰੈਂਟਸ ਨੂੰ ਇਹੀ ਕਹਿਣਾ ਕਿ ਤੁਹਾਡੇ ਨਾਲੋਂ ਵੱਡਾ ਹੋਰ ਕੋਈ ਐਡਵੋਕੇਟ ਨਹੀਂ ਹੈ ਤੁਹਾਡੇ ਬੱਚੇ ਦਾ। ਤੁਸੀਂ ਆਪਣੇ ਬੱਚੇ ਲਈ ਐਡਵੋਕੇਸੀ ਕਰਨੀ ਹੈ ਔਰ ਜਿੰਨੀਆਂ ਵੀ ਰਿਸਰਚਸ ਹੁੰਦੀਆਂ ਨੇ, ਮੈਡੀਕਲ ਰਿਸਰਚ ਹੋਵੇ, ਸੋਸ਼ਲ ਕੋਈ ਹੋਰ ਰਿਸਰਚ ਹੁੰਦੀ ਹੈ, ਉਹਦੇ 'ਚ ਪਾਰਟਿਸਿਪੇਟ ਕਰੋ।
ਬਲਜੀਤ ਘੁੰਮਣ ਨੇ ਪਿਛਲੇ 6 ਸਾਲਾਂ ਤੋਂ ਬਿਨਾਂ ਫੰਡਿੰਗ ਤੋਂ ਕੰਮ ਕੀਤਾ ਤੇ ਹਾਲ ਹੀ ਦੇ ਵਿੱਚ ਥੋੜੇ ਫੰਡ ਪ੍ਰਾਪਤ ਕੀਤੇ ਗਏ ਹਨ, ਜਿਸ ਨਾਲ ਭਾਸ਼ਾ ਤੇ ਵੀ ਕੰਮ ਕੀਤਾ ਜਾਵੇਗਾ, ਜਿਵੇਂ ਕਿ ਪੰਜਾਬੀ ਦੇ ਵਿੱਚ ਵੀ ਜਾਣਕਾਰੀ ਪ੍ਰਦਾਨ ਕੀਤੀ ਜਾਏਗੀ।
ਹੁਣ ਤੱਕ 6-7 ਸਾਲ ਤੋਂ ਬਿਨਾਂ ਫੰਡਿੰਗ ਦੇ ਸਾਰੀ ਸੰਸਥਾ ਚਲਾਈ ਹੈ as a volunteer base. Only recently ਅਸੀਂ ਥੋੜੀ ਫੰਡਿੰਗ ਜ਼ਰੂਰ ਇਕੱਠੀ ਕੀਤੀ ਹੈ, ਕਿਉਂਕਿ ਜਿਹੜਾ ਸਪੋਰਟ ਗਰੁੱਪਸ ਜਿਹੜੇ ਚਲਾਉਣੇ ਨੇ ਉਹਨਾਂ ਨੂੰ ਕਵਰ ਕਰਨ ਦੇ ਲਈ, ਔਰ ਇਸ ਵੇਲੇ ਸਾਡਾ ਫੋਕਸ ਇਸ ਰਿਸਰਚ ਤੇ ਹੈ ਜਿਹਦੇ ਵਿੱਚੋਂ ਕਿ ਪੰਜਾਬੀ ਭਾਸ਼ਾ ਦੇ ਵਿੱਚ ਇਨਫੋਰਮੇਸ਼ਨ ਉਪਲਬਧ ਕਰਨ ਦਾ ਫੋਕਸ ਹੈ।
Amarjit Singh, OMNI News, Brampton.
Contacts ਨੇ।